ਰੁੜਕਾ ਕਲਾਂ ਵਿਖੇ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਅਰਸ਼ਦੀਪ ਸਿੰਘ ਪੁੱਤਰ ਮਨਜੀਤ ਸਿੰਘ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਮੁਤਾਬਿਕ ਮ੍ਰਿਤਕ ਆਪਣੇ ਰਿਸ਼ਤੇਦਾਰ ਰਾਜ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਪਟਿਆਲਾ ਨਾਲ ਮੋਟਰਸਾਈਕਲ ਨੰਬਰ ਪੀ ਬੀ ਜ਼ੀਰੋ ਅੱਠ ਸੀ ਓ ਪੰਤਾਲੀ ਬਹੱਤਰ ਰਾਹੀਂ ਰੁੜਕਾ ਕਲਾਂ ਤੋਂ ਗੁਰਾਇਆਂ ਵੱਲ ਜਾ ਰਿਹਾ ਸੀ। ਬੀਡੀਪੀਓ ਦਫ਼ਤਰ ਨੇੜੇ ਸਾਹਮਣੇ ਤੋਂ ਆ ਰਹੀ ਇੱਕ ਅ, ਮਿੰਨੀ ਬੱਸ ਨਾਲ ਉਸ ਦੀ ਸਿੱਧੀ ਟੱਕਰ ਹੋ ਗਈ। ਹਾਦਸੇ ਤੋਂ ਬਾਅਦ ਅਰਸ਼ਦੀਪ ਸਿੰਘ ਨੂੰ ਫਗਵਾੜਾ ਦੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦੇ ਦਿੱਤਾ। ਰਾਜ ਸਿੰਘ ਦੀ ਹਾਲਤ ਗੰਭੀਰ ਹੋਣ ਕਰਕੇ ਉਸ ਨੂੰ ਲੁਧਿਆਣੇ ਰੈਫਰ ਕਰ ਦਿੱਤਾ। ਮ੍ਰਿਤਕ ਅਰਸ਼ਦੀਪ ਸਿੰਘ ਤਬਲਾ ਵਾਦਕ ਸੀ। ਉਸਦੇ ਪਿਤਾ ਮਨਜੀਤ ਸਿੰਘ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਹਨ ਅਤੇ ਰੁੜਕਾ ਕਲਾਂ ਵਿੱਚ ਵੀ ਸੇਵਾ ਨਿਭਾ ਚੁੱਕੇ ਹਨ।
ਹਾਂਜੀ ਭਾਈ, ਜਿਹੜਾ ਸਵੇਰੇ ਬੱਚੇ ਦਾ ਐਕਸੀਡੈਂਟ ਹੋਇਆ, ਕੀ ਨਾਂ ਕੀ ਸੀ ਬੱਚੇ ਦਾ ਉਹਦਾ?
ਭਾਜੀ ਅਰਸ਼ਦੀਪ ਸਿੰਘ ਸੀ ਉਹ।
ਇਹ ਕਿੱਧਰੋਂ ਤੇ ਕਿੱਥੇ ਨੂੰ ਜਾ ਰਿਹਾ ਸੀਗਾ?
ਇਹ ਚੀਮੇ ਕਲਾਂ ਤੋਂ ਆਏ ਸੀ ਭਾਜੀ, ਭੈਣ ਘਰ ਆ ਉਹਨਾਂ ਦਾ।
ਅੱਛਾ ਜੀ।
ਤੇ ਰਾਜਾ ਸਾਹਿਬ ਜਾ ਰਹੇ ਸੀਗੇ ਉਹ।
ਤੇ ਕਿੰਨੀ ਉਮਰ ਕਿੰਨੀ ਸੀ ਮੁੰਡੇ ਦੀ ਇਹਦੀ?
ਉਮਰ ਭਾਜੀ ਹੈਗੀ ਸੀ ਵੀਹ ਇੱਕੀ ਬਾਈ ਸਾਲ ਦੀ।
ਇਹਨਾਂ ਦੇ ਪਿਤਾ ਦਾ ਕੀ ਨਾਮ ਆ?
ਮਨਜੀਤ ਸਿੰਘ ਜੀ।
ਕੀ ਕੰਮ ਕੀ ਕਰਦਾ ਸੀ ਮੁੰਡਾ ਇਹ?
ਇਹ ਰਾਗੀ ਸਿੰਘ ਸੀਗਾ, ਤਬਲਾ ਵਜਾਉਂਦਾ ਸੀ।
ਅੱਛਾ ਜੀ।
ਤੇ ਹਾਂਜੀ, ਪਾਠੀ ਵੀ ਸੀਗਾ।
ਤੇ ਇੱਥੋਂ ਜਦੋਂ ਐਕਸੀਡੈਂਟ ਹੋਇਆ, ਕਿੱਥੇ ਲੈ ਕੇ ਕਿੱਥੇ ਗਏ ਸੀ ਇਹਨੂੰ?
ਇਹਨੂੰ ਲੈ ਗਏ ਜੀ ਉੱਥੇ ਫਗਵਾੜੇ ਲੈ ਕੇ ਗਏ ਸੀਗੇ।
ਅੱਛਾ ਜੀ।
ਹਾਂਜੀ।
ਤੇ ਕੀ ਸੱਟ ਵਗੈਰਾ ਕਿੱਥੇ ਕੁ ਲੱਗੀ ਸੀ ਇਹਦੇ ਉਹਦਾ?
ਸੱਟ ਭਾਜੀ ਸਿਰ 'ਚ ਲੱਗ ਗਈ ਕਾਫੀ ਇੱਦਾਂ ਉਹਨਾਂ ਦੇ।
ਅੱਛਾ ਜੀ।
ਹਾਂਜੀ ਹਾਂਜੀ, ਖੂਨ ਕਾਫੀ ਵਗ ਰਿਹਾ ਸੀ, ਕੰਨ ਦੇ ਵਿੱਚ ਦਾ ਖੂਨ ਨਿਕਲਿਆ ਉਹਨਾਂ ਦੇ ਕਾਫੀ, ਜਿੱਦਾਂ ਬਹੁਤ ਖੂਨ ਵਗ ਰਿਹਾ ਸੀਗਾ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਮਾਮਾ ਜੀ ਹਾਂ ਜੀ।
ਠੀਕ ਹੈ ਜੀ।